ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਡੋਕ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਇਸ ਮੈਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਸੋਹਣੇ ਦੁੱਧ ਰਿਕਾਰਡ ਵਾਲੀ ਬਾਈ ਹੋਰਾਂ ਕੋਲੇ ਨਾ ਇੱਕ ਗੱਭਣ ਗਾਂ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ, ਨਾਂ ਦੱਸਿਓ ਵੀਰ ਆਪਣਾ।
ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ, ਠੀਕ ਆ। ਤੇ ਨੰਬਰ ਵੀ ਦੱਸ ਦਿਓ ਬਾਈ ਆਪਣਾ।
ਚੁਰਾਨਵੇਂ ਇੱਕ ਉਨਾਸੀ ਚੌਦਾਂ ਪੰਜ ਤਰਤਾਲੀ।
ਠੀਕ ਆ, ਤੇ ਇਹ ਗਾਂ ਘਰ ਦੀ ਹੈ ਬਾਈ?
ਹਾਂਜੀ, ਘਰ ਦੀ ਹੈ ਜੀ।
ਠੀਕ ਆ, ਕਿੰਨਵਾਂ ਸੂਆ ਸੂਣਾ ਬਾਈ?
ਤੀਜਾ ਸੂਣਾ ਜੀ।
ਠੀਕ ਆ, ਤੀਜਾ ਸੂਆ ਸੂਣਾ। ਕਿੰਨੇ ਦਿਨ ਪਏ ਆ ਬਾਈ ਸੂਣ ਚ?
ਇਹਦੇ ਚਾਰ ਪੰਜ ਦਿਨ ਪਏ ਆ ਜੀ।
ਚਾਰ ਪੰਜ ਦਿਨ ਪਏ ਆ।
ਹਾਂਜੀ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਵੀ ਦੁੱਧ ਕਿੰਨਾ ਕੁ ਪਾ ਦਿੰਦੀ ਹੈ?
ਦੁੱਧ ਜੀ ਤੀਹ ਲੀਟਰ ਆਪਾਂ ਦੂਜੇ ਸੂਏ ਚ ਹੋਇਆ ਜੀ ਇਹਦਾ।
ਦੂਜੇ ਸੂਏ ਤੀਹ ਲੀਟਰ ਚੋਇਆ ਵਿਆ।
ਹਾਂਜੀ ਹਾਂਜੀ।
ਠੀਕ ਹੈ, ਐਤਕੀ ਦਾ ਅਨੁਮਾਨ ਆ ਤੀਹ ਲੀਟਰ ਪਾ ਦੂ ਬਈ?
ਪਾ ਦੂ ਜੀ।
ਠੀਕ ਆ, ਜੇ ਆਪਣੇ ਕੋਲੇ ਸੂੰਦੀ ਹੈ ਚਵਾ ਦਿਆਂਗੇ?
ਹਾਂਜੀ ਹਾਂਜੀ।
ਠੀਕ ਆ, ਲਓ ਬਈ ਬਾਈਆਂ ਦਾ ਜੇ ਆਪਣੇ ਕੋਲੇ ਸੂੰਦੀ ਹੈ ਨਾ ਆਪਾਂ ਚਵਾ ਵੀ ਦੇਵਾਂਗੇ। ਬਾਕੀ ਚਾਰ ਤੋਂ ਪੰਜ ਦਿਨ ਬਾਈ ਹਰੀਆਂ ਦੇ ਸੂਣ ਦੇ ਵਿੱਚ ਇਹਦੇ ਦਿਨ ਬਾਕੀ ਆ। ਸੋਹਣਾ ਕੱਦ ਕਾਠ ਆ ਦੋਸਤੋ, ਸੋਹਣੀ ਵਹਿੜ ਆ। ਬਾਕੀ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਦੋਸਤੋ, ਹੁਣ ਵੀ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਨੇੜੇ ਹੋ ਕੇ ਤੁਹਾਨੂੰ ਜੱਜਮੈਂਟ ਕਰਾਉਣੇ ਆ, ਨਾੜਾਂ ਚੈੱਕ ਕਰ ਸਕਦੇ ਆ ਹਵਾਨੇ ਦੇ ਉੱਤੇ, ਤੇ ਬਾਕੀ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ। ਮਗਰਲੇ ਪਾਸੇ ਨੂੰ ਹਵਾਨਾ ਚੈੱਕ ਕਰੋ, ਘੱਟੋ ਘੱਟ ਪੰਜ ਇੰਚੀ ਮਗਰ ਨੂੰ ਹਵਾਨਾ ਤੁਹਾਨੂੰ ਦੀਂਦਾ ਹੋਊਗਾ। ਦੇਖ ਸਕਦੇ ਆ ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਤਾਂ ਹੁਣ ਵੀ ਸੋਹਣੀ ਆ। ਬਾਕੀ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਗੈਪ ਤੇ ਸੋਹਣਾ ਹਵਾਨਾ। ਇਹ ਨਹੀਂ ਗੱਲ ਕੋਈ ਫੋੜ ਛਾਂਗਾ ਵੀ ਕੋਈ ਟੁੱਟਵਾਂ ਹਵਾਨਾ। ਤੇ ਬਾਕੀ ਘਰ ਦੀ ਵਹਿੜ ਆ ਬਾਈ ਹਰਾਂ ਦੇ, ਜੇ ਗੱਲ ਕਰੀਏ ਰਾਜੀ ਪਲੀ ਚੰਗੀ ਆ, ਚੰਗੀ ਸੰਭਾਈ ਹੋਈ ਆ, ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਇੱਕ ਵਾਰੀ ਖੋਲ ਕੇ ਨਾ ਗੇੜਾ ਕਢਵਾ ਦਿਓ ਜੀ। ਬਾਕੀ ਖੇਤੀਬਾੜੀ ਦਾ ਕੰਮ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਗਾਂ ਹੈਗੀ ਆ। ਤੀਹ ਲੀਟਰ ਤੁਸੀਂ ਇੱਥੇ ਦੁੱਧ ਚੋ ਕੇ ਲਿਜਾ ਸਕਦੇ ਆ, ਕੋਈ ਵੀਰ ਅੱਜ ਸਾਈ ਕਰ ਲੇ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਬਾਕੀ ਪਸ਼ੂ ਨਾ ਅੰਦਰ ਬੰਨੇ ਹੋਣ ਕਰਕੇ ਥੋੜੀ ਕਾਹਲ ਕਰਦੀ ਹੈ ਵੀ ਅੰਦਰ ਜਾਣ ਦੀ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ, ਚੈੱਕ ਕਰੋ, ਬਹੁਤ ਸੋਹਣਾ ਦੋਸਤੋ ਫਿਟਿੰਗ ਵਾਲਾ ਹਵਾਨਾ। ਇਹ ਨਹੀਂ ਗੱਲ ਕੋਈ ਟੁੱਟਵਾਂ ਹੋਊਗਾ ਤੇ ਜਾਂ ਕੋਈ ਫੋੜ ਛਾਂਗ ਹੋਊਗੀ। ਮੋੜ ਲਾ ਬਈ, ਕੋਈ ਗੱਲ ਨਹੀਂ, ਬੰਦ। ਬਾਕੀ ਰੇਟ ਬਾਈ ਤੋਂ ਪੁੱਛ ਲੈਨੇ ਆ। ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰ ਦਿਆਂਗੇ ਫਿਰ?
ਰੇਟ ਜੀ ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ।
ਥੋੜਾ ਬਹੁਤਾ ਮਾਨਤਾਨ ਹੋ ਜੂ ਬਈ?
ਹਾਂਜੀ, ਕਿਹੜਾ ਆਊਗਾ ਮਾਨਤਾਨ ਕਰ ਦਾਂਗੇ।
ਠੀਕ ਆ, ਲਓ ਵੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਬਾਈ ਦਾ ਪਿੰਡ ਹੈਗਾ ਡੋਕ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਦੋਸਤੋ। ਜਿਹੜੇ ਵੀਰ ਦੇ ਪਸੰਦ ਹੋਵੇ ਤੇ ਬਾਈ ਦੇ ਘਰ ਦੀ ਆ। ਜੇ ਗੱਲ ਕਰੀਏ ਖੇਤੀਬਾੜੀ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ ਕਹਿ ਸਕਦੇ। ਜੇ ਗੱਲ ਕਰੀਏ ਨਾ ਘਰ ਦੇ ਜਾਨਵਰ ਹੈਗੇ ਆ ਬਾਈ ਹਰਾਂ ਦੇ ਸਾਰੇ, ਤੁਹਾਨੂੰ ਨਿਗਾਹ ਇੱਕ ਵਾਰੀ ਸਾਰਿਆਂ ਤੇ ਮਰਾਉਣੇ ਆ, ਵੇਖ ਸਕਦੇ ਆ।
ਤੇ ਦੋਸਤੋ, ਜਿਹੜੇ ਵੀਰ ਦੇ ਪਸੰਦ ਆ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਆ, ਕੋਈ ਪਸ਼ੂ ਸੇਲ ਕਰਨਾ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।